ਯਾਰ ਬੇਲੀ ਇਕੱਠੇ ਹੋ ਕੇ ਪਿੜ ਵਿੱਚ ਆਉਂਦੇ, ਨੱਚਦੇ ਟੱਪਦੇ ਤੇ ਲੁੱਡੀਆਂ ਨੇ ਪਾਉਂਦੇ। ਲੈਂਦੇ ਨਾ ਇਹ ਸਾਹ, ਕਰਦੇ ਜਰਾ ਨਾ ਵਸਾਹ, ਨੱਚ ਨੱਚ ਧਰਤੀ ਇਹ ਦਿੰਦੇ ਹਿਲਾ ਮਿੱਤਰੋ। ਪੈਂਦਾ ਭੰਗੜਾ ਪੱਟਾਂ ਦੇ ਜ਼ੋਰ ਨਾਲ ਮਿੱਤਰੋ, ਪੈਂਦਾ ਭੰਗੜਾ ਪੱਟਾਂ ਦੇ ਜ਼ੋਰ ਨਾਲ ਮਿੱਤਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਬੀਐਨਜੀ ਥੀਏਟਰ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੇ ਵੱਲੋਂ ਬਹੁਤ ਜ਼ਿਆਦਾ ਪਿਆਰ, ਢੇਰ ਸਾਰੀ ਸਤਿ ਸ੍ਰੀ ਅਕਾਲ ਤੇ ਨਾਲ ਨਾਲ ਤੁਹਾਡਾ ਧੰਨਵਾਦ, ਸ਼ੁਕਰੀਆ, ਕਿਉਂਕਿ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਔਰ ਤੁਹਾਡਾ ਪਿਆਰ ਦੇਖ ਕੇ ਹੀ ਅਸੀਂ ਹਰ ਰੋਜ਼ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਅੱਜ ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਗੱਲਬਾਤ ਕਰਨ ਤੋਂ ਪਹਿਲਾਂ ਮੈਂ ਉਹਨਾਂ ਅੱਗੇ ਬੇਨਤੀ ਕਰਾਂਗਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਡੇ ਚੈਨਲ ਤੇ ਬੜੀਆਂ ਹੀ ਸੋਹਣੀਆਂ ਤੁਹਾਨੂੰ ਵੀਡੀਓਜ਼, ਕੁਝ ਰੀਲ ਦਿਖਾਈ ਦੇਣੀਆਂ। ਸੋ ਸਾਡੇ ਚੈਨਲ ਦੇ ਨਾਲ ਜਰੂਰ ਜੁੜੋ, ਸਾਡੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, like ਤੇ share ਵੀ ਜਰੂਰ ਕਰਿਆ ਕਰੋ ਸਾਡੀਆਂ ਵੀਡੀਓਜ਼ ਨੂੰ। ਸੋ ਮੈਂ ਦੱਸ ਦਵਾਂ ਕਿ ਅੱਜ ਜਿਹੜੀ ਅਸੀਂ ਨਵੀਂ ਰੀਲ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਰਹੇ ਹਾਂ, ਉਹ ਰੀਲ ਆ ਜੀ ਹਿੰਦੀ ਗਾਣੇ ਉੱਪਰ ਪੰਜਾਬੀ ਤੜਕਾ। ਹੁਣ ਤੁਸੀਂ ਕਹੋਗੇ ਕਿ ਹਿੰਦੀ ਗਾਣੇ ਉੱਤੇ ਪੰਜਾਬੀ ਤੜਕਾ ਕਿਵੇਂ? ਤੇ ਮੈਂ ਦੱਸ ਦਵਾਂ ਕਿ ਬਾਲੀਵੁੱਡ ਦੀ ਜੋ ਫਿਲਮ ਆ ਰਹੀ ਆ badnewz ਗੁੱਡ ਨਿਊਜ਼, ਉਹਦੇ ਵਿੱਚ ਜਿਹੜਾ ਇੱਕ ਗਾਣਾ ਆਇਆ ਜਿਹੜਾ ਕਿ ਸਾਡੇ ਪੰਜਾਬੀ ਸਿੰਗਰ ਕਰਨ ਔਜਲਾ ਨੇ ਗਾਇਆ ਹੋਇਆ, ਔਰ ਉਸ ਗਾਣੇ ਦੇ ਉੱਪਰ ਤੋਬਾ ਤੋਬਾ ਗਾਣੇ ਦਾ ਨਾਮ ਆ, ਉਸ ਗਾਣੇ ਦੇ ਉੱਪਰ ਅੱਜ ਤੁਹਾਨੂੰ ਪੰਜਾਬੀ ਤੜਕਾ ਅਸੀਂ ਲਾ ਕੇ ਦੱਸਾਂਗੇ।
ਲਓ ਜੀ, ਹਿੰਦੀ ਗਾਣੇ ਉੱਤੇ ਪੰਜਾਬੀ ਤੜਕਾ ਲਾਉਣ ਲਈ ਅਸੀਂ ਹੋ ਗਏ ਹਾਂ ਤਿਆਰ ਤੇ ਸ਼ੁਰੂ ਕਰ ਦਿੱਤੀਆਂ ਨੇ ਰਿਹਰਸਲਾਂ। ਪਰ ਇਹਨਾਂ ਰਿਹਰਸਲਾਂ ਦੇ ਦੌਰਾਨ ਕਈ ਵਾਰ ਵਾਪਰ ਜਾਂਦੀਆਂ ਨੇ ਕੁਝ ਐਸੀਆਂ ਘਟਨਾਵਾਂ ਜੋ ਬਣ ਜਾਂਦੀਆਂ ਨੇ ਫਨੀ ਮੂਮੈਂਟਸ। ਉਹਨਾਂ ਫਨੀ ਮੂਮੈਂਟਸ ਨੂੰ ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਆਹ ਕੀ ਕੀਤਾ ਜੀ?
ਨਹੀਂ ਗਾਣਾ।
ਆਂਦੀ ਗਲਤੀ ਨਹੀਂ, ਆਂਦੀ ਮੇਰੇ ਕੋਲ ਗਲਤੀ ਨਹੀਂ। ਗਾਣਾ ਦੁਬਾਰਾ ਤੋਂ ਚਲਾ, ਗਾਣਾ ਦੁਬਾਰਾ ਤੋਂ ਚਲਾ, ਦੁਬਾਰਾ ਤੋਂ ਦੁਬਾਰਾ ਤੋਂ ਗਾਣਾ ਚਲਾ,
ਗਾਣਾ ਦੁਬਾਰਾ ਵਿੱਚੋਂ ਚੱਲ ਗਿਆ। ਕਰ ਤਾਂ ਮੈਂ ਤੇ ਸਾਰੇ ਕਰੀ।
ਚੱਲ ਚੱਲ ਦੁਬਾਰਾ ਤੋਂ।
ਚਲੋ ਚਲੋ।
ਓਕੇ ਆਕਾਸ਼, ਥੋੜਾ ਧਿਆਨ ਨਾਲ ਰੱਖ। ਸ਼ਿਟ, ਪਸੀਨਾ ਬਹੁਤ ਆਉਣ ਡਿਆ। ਸ਼ਿਟ ਯਾਰ, ਸਾਹ ਲੈ ਲਓ, ਗਾਜੋ।
ਕਿਹਨੇ ਕੀਤਾ? ਕਿਹਨੇ ਕੀਤਾ ਯਾਰ ਗੱਲ?
ਹੈਂ
ਐ ਵੇਖਾ।
ਹਾਂ, ਕਿੱਦਾਂ ਗੱਲ?
ਹਿੰਦੀ ਗਾਣੇ ਤੇ ਪੰਜਾਬੀ ਤੜਕਾ ਲੱਗ ਚੁੱਕਾ ਹੈ ਜੀ, ਯਾਨੀ ਕਿ ਰੀਲ ਬਣ ਕੇ ਹੋ ਗਈ ਹੈ ਤਿਆਰ। ਪਰ ਉਸ ਨੂੰ ਦਿਖਾਉਣ ਤੋਂ ਪਹਿਲਾਂ ਹਰਸਿਮਰਪਾਲ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹੈ।
ਸਾਡੇ ਚੈਨਲ ਨੂੰ like ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਸਾਡੇ ਸਾਰਿਆਂ ਦੇ ਜਿਹੜੇ ਪਹਿਰਾਵੇ ਆ ਤੁਹਾਨੂੰ ਕਿਹੋ ਜਿਹੇ ਲੱਗ ਰਹੇ ਆ।
ਹਾਂ, ਬਿਲਕੁਲ ਸਹੀ ਗੱਲ ਕਹੀ ਹੈ ਹਰਸਿਮਰਪਾਲ ਨੇ। ਤੁਸੀਂ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਕਿਉਂਕਿ ਇਹ ਜਿਹੜੀ ਜਿੰਨੇ ਵੀ ਸਾਡੇ ਪਹਿਰਾਵੇ ਨੇ, ਮੈਂ ਦੱਸ ਦਵਾਂ, ਇਹ ਸਾਰੇ ਵਿਰਦੀ ਫੈਂਸੀ ਡਰੈਸ ਬਿਆਸ ਤੋਂ ਲੈ ਕੇ ਆਏ ਹਾਂ ਅਸੀਂ। ਸੋ ਇਸ ਕਰਕੇ ਜਰੂਰ ਦੱਸਿਓ ਕਿ ਪਹਿਰਾਵੇ ਕਿਸ ਤਰ੍ਹਾਂ ਦੇ ਲੱਗ ਰਹੇ ਨੇ। ਬਹੁਤ ਸਾਰੇ ਦਰਸ਼ਕ ਸਾਨੂੰ ਪੁੱਛਦੇ ਨੇ ਕਿ ਤੁਸੀਂ vlog ਦੇ ਵਿੱਚ ਕਈ ਵਾਰ ਸੌਂਗ ਦੇ ਜਦੋਂ ਅਸੀਂ ਦਿਖਾਉਂਦੇ ਹਾਂ ਤਾਂ ਉਹਦਾ ਮਿਊਜ਼ਿਕ ਜਿਹੜਾ ਕੱਟ ਕਰ ਦਿੰਦੇ ਹਾਂ ਵਿੱਚੋਂ। ਤੇ ਮੈਂ ਦੱਸ ਦਵਾਂ, ਐਕਚੁਅਲੀ ਜਦ vlog ਦੇ ਵਿੱਚ ਜਿਹੜਾ ਅਸੀਂ ਕੋਈ ਗਾਣਾ ਚਲਾਉਂਦੇ ਆ ਤੇ ਉੱਤੇ ਕਾਪੀਰਾਈਟ ਆ ਜਾਂਦਾ ਹੈ ਉਸ ਰਾਈਟਰ ਦਾ, ਉਸ ਸਿੰਗਰ ਦਾ, ਤੇ ਇਸ ਕਰਕੇ ਸਾਨੂੰ ਜਿਹੜਾ ਵਾ ਉਹਨੂੰ ਥੋੜਾ ਜਿਹਾ ਕੱਟ ਕਰਨਾ ਪੈਂਦਾ ਹੈ ਉਸ ਕਾਪੀਰਾਈਟ ਨੂੰ ਬਚਾਉਣ ਦੇ ਲਈ। ਸੋ ਜੇਕਰ ਤੁਸੀਂ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਸਾਡੀ ਪਰਫਾਰਮੈਂਸ ਦੇਖਣੀ ਆ ਤਾਂ ਅਸੀਂ ਰੀਲਸ ਜਿਹੜੀਆਂ ਪਾਉਂਦੇ ਆ ਉਹ ਪੂਰੀਆਂ ਹੁੰਦੀਆਂ ਨੇ, ਪੂਰੇ Song ਲੱਗਦੇ ਨੇ, ਕਿਉਂਕਿ ਜਿਹੜੇ ਸ਼ਾਰਟਸ ਆ ਉਹਦੇ ਉੱਪਰ ਕੋਈ ਵੀ ਕਿਸੇ ਪ੍ਰਕਾਰ ਦਾ ਇੱਕ ਮਿੰਟ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਕਾਪੀਰਾਈਟ ਨਹੀਂ ਆਉਂਦਾ। ਸੋ ਇਸ ਕਰਕੇ ਜਿਹੜੇ ਦਰਸ਼ਕ ਸਾਡੀ ਪੂਰੀ ਪਰਫਾਰਮੈਂਸ ਨੂੰ ਦੇਖਣਾ ਚਾਹੁੰਦੇ ਨੇ ਉਹ ਜਿਹੜਾ ਸ਼ਾਰਟਸ ਦੇਖ ਸਕਦੇ ਆ। ਸੋ ਬਿਨਾਂ ਕਿਸੇ ਦੇਰੀ ਦੇ ਆਓ ਤੁਹਾਨੂੰ ਦਿਖਾਉਂਦੇ ਆ ਤੋਬਾ ਤੋਬਾ।
ਤੋਬਾ।
ਲੈ ਲਿਆ ਕੁੜੀ ਨੇ ਦਿਲ ਸਾਡਾ, ਹਾਲੇ ਥੋੜਾ ਸਾਫ਼ ਜਿਹਾ ਨਹੀਂ ਲੱਗਦਾ ਇਰਾਦਾ। ਇੱਕ ਵਾਰੀ ਦੱਸ ਦੋ ਜੀ ਇੰਨੇ ਕਿਉਂ ਸ਼ੌਕੀਨੋ? ਤੋਬਾ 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 ਤੋਬਾ।
Like, share and subscribe B N G Theatre Channel.
Like, share and subscribe B N G Theatre.